ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ, ਆਪਾਂ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਰਾਤ ਆਪਾਂ ਕੀਤੀ ਸੀ ਬਈ ਆਪਣੇ ਖੁੱਡਿਆਂ ਦੇ ਉੱਤੇ ਦੀਪਮਾਲਾ, ਲੜੀਆਂ ਆਪਾਂ ਜਗਾਈਆਂ ਸੀ ਤੇ ਪਟਾਕੇ ਪਟੂਕੇ ਚਲਾਏ ਸੀ, ਬਲੌਗ ਆਪਾਂ ਦਿੱਤਾ ਸੀ ਪਾ। ਤੇ ਬਈ ਆਪਾਂ ਤੁਹਾਨੂੰ ਅੱਜ ਇੱਕ ਚੀਜ਼ ਦਿਖਾਉਂਦੇ ਆ। ਅੱਜ ਆਪਾਂ ਥੋੜ੍ਹੀ ਜਿਹੀ ਜੋੜਿਆਂ ਦੀ ਅਦਲ ਬਦਲ ਕੀਤੀ ਹੋਈ ਆ, ਇੱਕ ਜੋੜੇ ਦੀ ਅਦਲ ਬਦਲ ਕੀਤੀ ਹੋਈ ਆ। ਅੱਗੇ ਇੱਕ ਜੋੜਾ ਪਿਓ ਧੀ ਦਾ ਤੇ ਭੈਣ ਭਰਾ ਦਾ ਲਾਇਆ ਸੀਗਾ, ਤੇ ਬਾਈ ਅੱਜ ਆਪਾਂ ਇੱਕ ਉਹ ਜੋੜਾ ਤੋੜਤਾ। ਤੇ ਪਿਓ ਧੀ ਦਾ ਤੇ ਭੈਣ ਭਰਾ ਦਾ ਜੋੜਾ ਜਿਹੜਾ ਲਾਇਆ ਸੀ, ਉਹ ਜੋੜੇ ਆਪਾਂ ਅੱਜ ਦਿੱਤੇ ਤੋੜ। ਜਿਹਦੇ ਨਾਲ ਜਿਹੜਾ ਭੈਣ ਭਰਾ ਦਾ ਜੋੜਾ ਲਾਇਆ ਸੀ ਉਹਦੇ ਨਾਲ ਲਾ ਤਾ, ਜਿਹੜਾ ਪਿਓ ਧੀ ਦਾ ਜੋੜਾ ਲਾਇਆ ਸੀ ਉਹਦੇ ਨਾਲ ਉਹਦੀ ਭੈਣ ਕਰ ਧੀ ਕਰਤੀ, ਤੇ ਜਿਹੜਾ ਪਿਓ ਦੂਜਾ ਸੀਗਾ ਭੈਣ ਭਰਾ ਦਾ ਜਿਹੜਾ, ਤੇ ਉਹਦੇ ਨਾਲ ਕਰਤੀ ਆਪਾਂ ਉਹਦੀ ਭੈਣ ਕਬੂਤਰ ਦੀ। ਤੇ ਆਹ ਦੇਖੋ ਬਈ, ਆਹ ਜੋੜਾ ਆਪਾਂ ਬਦਲਤਾ। ਆਹ ਕਬੂਤਰੀ ਆਪਾਂ ਆਪਣੇ ਇਸ ਕਬੂਤਰ ਨਾਲ ਲਾਤੀ, ਗੱਲ ਨੇ ਨਾ ਖੱਟੀਆਂ ਅੱਖਾਂ ਨਾਲ। ਇਹ ਕਬੂਤਰੀ ਵੀਰੇ ਆਪਾਂ ਉਧਰ ਉਹਦੇ ਆਪਦੇ ਭਰਾ ਨਾਲ ਲਾਈ ਸੀਗੀ, ਤੇ ਇਹ ਕਬੂਤਰੀ ਆਪਾਂ ਬਦਲਤੀ। ਹੁਣ ਆਪਾਂ ਇਹਨਾਂ ਦੇ ਲੈਣੇ ਆ ਬੱਚੇ ਬਾਈ ਜੀ। ਦੋ ਚਾਰ ਵਾਰੀ ਬੱਚੇ ਬਦ ਲੈ ਕੇ ਤੇ ਉਹ ਤੋਂ ਬਾਅਦ ਜੋੜੇ ਬਦਲ ਦਿਆ ਕਰੋ, ਫਿਰ ਇਹਦੇ ਨਾਲ ਕਬੂਤਰਾਂ ਦੀ ਬਿਮਾਰੀ ਨਹੀਂ ਆਉਂਦੀ। ਜੇ ਆਪਾਂ ਪੱਕੇ ਲੱਗੇ ਰਹਿਣ ਤੇ ਫਿਰ ਕਬੂਤਰਾਂ ਦੀ ਆਪਣੇ ਬਿਮਾਰੀ ਆਉਣੀ ਹੀ ਆਉਣੀ ਆ। ਤੇ ਹੁਣ ਜਿਵੇਂ ਆਪਾਂ ਇਹ ਕਬੂਤਰ ਲਾਏ ਸੀ, ਆਪਾਂ ਬਦਲਤੇ ਆ ਬਾਈ। ਤੇ ਬਸ ਹੌਲੀ ਹੌਲੀ ਜਿਵੇਂ ਜਿਵੇਂ ਬੱਚੇ ਲਈ ਜਾਵਾਂਗੇ ਆਪਾਂ ਬਦਲੀ ਜਾਣੇ ਆ। ਤੇ ਜਿਹੜੇ ਜਿਹੜੇ ਆਪਾਂ ਹੋਰ ਲਾਏ ਬਦਲੇ ਆਪਾਂ ਤੁਹਾਨੂੰ ਵਿਖਾਉਂਦੇ ਆ ਜੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਮੇਰਾ ਭਰਾ। ਇੱਧਰੋਂ ਵੀ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾ ਦਈਏ ਥੋੜ੍ਹਾ, ਇੱਧਰੋਂ ਵੀ ਕਰ ਲਓ ਸ਼ੌਂਕ ਕਬੂਤਰਾਂ ਦਾ। ਤੇ ਬਸ ਬਾਈ ਹੁਣ ਜਿਵੇਂ ਜਿਵੇਂ ਬੱਚੇ ਲਈ ਜਾਵਾਂਗੇ ਉਵੇਂ ਉਵੇਂ ਹੁਣ ਆਪਾਂ ਅਗਾਂਹ ਬੱਚੇ ਬਦਲੀ ਜਾਵਾਂਗੇ ਬਾਈ, ਤੇ ਜੋੜੇ ਉਵੇਂ ਉਵੇਂ ਬਦਲੀ ਜਾਵਾਂਗੇ ਸੌਰੀ। ਤੇ ਤੁਸੀਂ ਵੀ ਸਾਰੇ ਭਰਾ ਜੋੜੇ ਬਦਲ ਦਿਆ ਕਰੋ। ਤੇ ਜਿਵੇਂ ਹੁਣ ਇੱਕ ਆਹ ਜੋੜਾ ਬਈ ਭੈਣ ਭਰਾ ਦਾ ਲੱਗਾ ਹੋਇਆ, ਆਹ ਕਬੂਤਰੀ ਆਹ ਕਬੂਤਰ, ਹੁਣ ਇਹਨਾਂ ਦੇ ਬੱਚੇ ਆ। ਜਿਵੇਂ ਆਹ ਪੱਠਾ ਇਹਨਾਂ ਦਾ ਬਈ, ਆਹ ਵੇਖੋ ਆਹ ਪੱਠਾ ਕਿੰਨਾ ਲੰਮਾ ਕੱਦ ਕਾਠ ਦਾ ਵੇਖੋ, ਇਹ ਪੱਠਾ ਹੈਗਾ। ਆਹ ਕਬੂਤਰੀ, ਉਹ ਕਬੂਤਰੇ ਭੈਣ ਭਰਾ ਹੀ ਆ ਬਾਈ। ਹੁਣ ਇਹਨਾਂ ਦੇ ਇੱਕ ਦੋ ਬੱਚੇ ਹੋਰ ਲੈ ਕੇ ਬਦਲ ਦੇਣੇ ਆ। ਤੇ ਜਿਵੇਂ ਉਹ ਕਬੂਤਰੀ ਤੇ ਆਹ ਕਬੂਤਰ ਭੈਣ ਭਰਾ, ਇਹਨਾਂ ਦੇ ਬੱਚੇ ਗਾਂਹ ਬਦਲਦੇ ਨੇ, ਇਹ ਵੀ ਬਦਲਦੇ ਨੇ ਗਾਂਹ ਜੋੜੇ ਹੁਣ ਬੱਚੇ ਲੈ ਕੇ। ਜਿਵੇਂ ਉਹ ਕਬੂਤਰ ਤੇ ਉਹ ਕਬੂਤਰੀ ਭੈਣ ਭਰਾ, ਉਹ ਵੀ ਬਦਲ ਬਦਲਾਂਗੇ ਜੋੜਾ ਬਾਈ, ਅਦਲ ਬਦਲ ਕਰਕੇ ਬੱਚੇ ਲਵਾਂਗੇ। ਤੇ ਉਹ ਤਾਂ ਆਪਾਂ ਚਲੋ ਨਵੀਂ ਜੋੜੀ ਲਾਈ ਆ। ਤੇ ਇੱਕ ਤੁਹਾਨੂੰ ਹੋਰ ਵਿਖਾਉਂਦੇ ਜੋੜਾ ਦੋ, ਆ ਜਾਓ ਫਿਰ।
ਆਹ ਦੇਖੋ ਬਾਈ, ਆਹ ਬਾਬੇ ਲਾਲ ਧੰਨੇ ਵਾਲੇ ਲਾਲ ਚੀਨੇ ਲਾਏ ਜੋੜਾ। ਇਹ ਦੋਨੇ ਭੈਣ ਭਰਾ ਹੀ ਆ ਬਾਈ। ਇਹ ਜੋੜਾ ਲਾਇਆ ਆਪਾਂ, ਵੇਖੋ ਆਹ ਲਾਲ ਚੀਨੀ ਕਬੂਤਰੀ, ਕਬੂਤਰੀ ਦੇਖੋ ਕਿੰਨੀ ਸੋਹਣੀ ਆ ਤੇ ਕਬੂਤਰ ਵੀ ਲਾਲ ਰੱਤਾ। ਇਹ ਜੋੜਾ ਲਾਇਆ, ਜੋੜਾ ਕਿਵੇਂ ਲੱਗਾ ਮੈਨੂੰ ਦੱਸਿਓ ਸਾਰੇ ਭਰਾ। ਬਸ ਦਸ ਪਰ ਸਾਫ਼ ਹੋਣ ਵਾਲੀ ਆ ਕਬੂਤਰੀ ਇਹ। ਕਬੂਤਰੀ ਨਸਲ ਚੈੱਕ ਕਰ ਲਓ ਬਾਈ। ਤੇ ਆਹ ਕਬੂਤਰ ਵੀ ਦਸ ਪਰ ਸਾਫ਼ ਹੋਣ ਵਾਲਾ, ਜੋ ਦਸ ਪਰ ਸਾਫ਼ ਹੋਊਗਾ ਬਾਈ ਉਸ ਤੋਂ ਬਾਅਦ ਇਹ ਰੱਖਾਂਗੇ ਅੰਡੇ। ਤੇ ਇੱਕ ਜਿਹੜਾ ਬਈ ਆਪਾਂ ਲਾਇਆ ਆੜੀ ਰੱਤੀ ਕਬੂਤਰੀ ਆ ਬਈ, ਇਹ ਆਪਾਂ ਉੱਧਰ ਲਾਈ ਸੀ ਆਪਣੇ ਦੂਜੇ ਕਬੂਤਰ ਨਾਲ, ਵੱਡੇ ਨਾਲ, ਉਹਦੀ ਧੀ ਆ। ਤੇ ਇਹਦੇ ਨਾਲ ਲਾਈ ਸੀ ਇਹਦੀ ਭੈਣ, ਇਹਦੀ ਭੈਣ ਆਪਾਂ ਲਾਤੀ ਉਹ ਵੱਡੇ ਕਬੂਤਰ ਨਾਲ, ਰੱਤੀ ਕਬੂਤਰੀ ਉਹਦੀ ਧੀ ਆ, ਇਹ ਕਬੂਤਰ ਨਾਲ ਲਾਤੀ। ਤੇ ਇੱਕ ਜੋੜਾ ਆਪਾਂ ਗੂੜੇ ਰੱਤਿਆਂ ਦਾ ਲਾਇਆ ਹੋਇਆ ਵਾ। ਤੇ ਬਈ ਐਂ ਜੋੜੇ ਲਾ ਕੇ ਬੱਚੇ ਲੈ ਲਿਆ ਕਰੋ, ਬਦਲ ਬਦਲ ਕਰ ਦਿਆ ਕਰੋ। ਹੁਣ ਆਪਾਂ ਇਹਨਾਂ ਦੇ ਵੀ ਦੋ ਚਾਰ ਬੱਚੇ ਲੈ ਕੇ ਉਹ ਤੋਂ ਬਾਅਦ ਇਹਨਾਂ ਨਾਲ ਅਦਲ ਬਦਲ ਕਰ ਦਿਆਂਗੇ। ਤੇ ਇਹਦੇ ਨਾਲ ਕਬੂਤਰਾਂ ਦੀ ਬਿਮਾਰੀ ਨਹੀਂ ਆਉਂਦੀ, ਗਾਂਹ ਨਾਲੇ ਬੱਚੇ ਬਣ ਜਾਂਦੇ ਆ ਬਈ। ਤੇ ਬੱਚੇ ਦੇਖੋ ਕਿੱਡੇ ਘੈਂਟ ਕੱਢਦੇ ਇਹ, ਉਡਾਰੀਆਂ ਮਾਰਦੇ ਫੁੱਲ। ਦੋਨਾਂ ਜੋੜਾ ਬਹੁਤਾ ਚੰਗਾ ਬਈ, ਕਬੂਤਰੀ ਵੀ ਬਾਹਲੀ ਚੰਗੀ, ਕਬੂਤਰ ਵੀ ਬਹੁਤ ਚੰਗਾ। ਤੇ ਬੱਚੇ ਵੀ ਬਈ ਇਹ ਬਹੁਤ ਘੈਂਟ ਕੱਢਣਗੇ, ਦੇਖ ਲਓ ਤੁਹਾਡੇ ਸਾਹਮਣੇ। ਮੈਂ ਉਡਾਰੀਆਂ ਡੂਰੀਆਂ ਆਪਾਂ ਅੰਦਰ ਇਹਨਾਂ ਛੱਡ ਕੇ ਲਵਾ ਲਈਦੀਆਂ, ਐਂ ਉਡਾਰੀਆਂ ਡੂਰੀਆਂ ਮਾਰਦੇ ਰਹਿੰਦੇ ਆ। ਜੋੜਾ ਚੈੱਕ ਕਰੋ ਬਾਈ। ਬਾਈ ਮੈਂ ਕਬੂਤਰੀ ਦਾ ਬਾਹਲਾ ਫੈਨ ਆ। ਕਿਹੜੇ ਕਿਹੜੇ ਭਰਾ ਨੂੰ ਕਬੂਤਰੀ ਆ ਸੋਹਣੀ ਲੱਗਦੀ ਜ਼ਰੂਰ ਦੱਸਿਓ। ਬਾਹਲੀ ਚੰਗੀ ਕਬੂਤਰੀ ਆ ਬਈ, ਨਸਲੋਂ ਬਾਹਲੀ ਚੰਗੀ। ਇਹ ਬਾਜਾਂ ਹੁੰਦੀ ਸੀ ਜਦੋਂ ਰੱਤੀ ਗੂਫ ਹੁੰਦੀ ਸੀ ਬਈ, ਇਹ ਝਾੜ ਪੈ ਕੇ ਲਾਲ ਚੀਨੀ ਹੋ ਗਈ। ਪਹਿਲਾਂ ਵੀ ਗੂੜ੍ਹੀ ਰੱਤੀ ਜਿਹੀ ਹੁੰਦੀ ਸੀ ਜਿਹੜੀ ਬਾਹਲੀਆਂ ਉਡਾਰੀਆਂ ਜਿਹੀਆਂ ਮਾਰਦੀ ਹੁੰਦੀ ਸੀ। ਤੇ ਕਬੂਤਰ ਵੀ ਬਾਹਲਾ ਚੰਗਾ ਬਈ। ਬਸ ਐਂ ਉਡਾਰੀਆਂ ਡੂਰੀਆਂ ਦੀਆਂ ਲਵਾ ਦਈਦੀਆਂ। ਹੁਣ ਗਾਂਹ ਲਵਾਉਂਦੇ ਆ ਬਾਬੇ ਦੇ ਹੋਰ ਬਾਅਦ ਝੋਨਾ ਝੋਨਾ ਵੱਢ ਲਈਏ, ਫਿਰ ਜਾਲ ਲਵਾਉਂਦੇ ਆ, ਫਿਰ ਆਪੇ ਜਾਲ 'ਚ ਫਿਰਦੇ ਰਿਹਾ ਕਰਨਗੇ। ਕਬੂਤਰੀ ਬਹੁਤ ਚੰਗੀ ਪੱਠੀ ਇਹ। ਤੇ ਬਾਈ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਭਰਾ ਬਣ ਕੇ। ਤੇ ਸਾਰੇ ਭਰਾ ਜੋੜਿਆਂ ਦੀ ਅਦਲ ਬਦਲ ਜ਼ਰੂਰ ਕਰ ਦਿਆ ਕਰੋ, ਦੋ ਚਾਰ ਬੱਚੇ ਲੈ ਕੇ। ਨਹੀਂ ਜੇ ਪੱਕੇ ਲੱਗੇ ਰਹਿਣ ਤੇ ਬਈ ਫਿਰ ਆਪਣੇ ਖੁੱਡੇ ਬਿਮਾਰੀ ਆਊਗੀ ਆਊਗੀ।